ਦੇਖੋ, ਸਾਨੂੰ ਕੋਈ ਅਜ਼ਾਦੀ ਨਹੀਂ ਮਿਲੀ। ਜੇ ਸਾਨੂੰ ਅਜ਼ਾਦੀ ਮਿਲੀ ਹੁੰਦੀ, ਅੱਜ ਅਸੀਂ ਸੜਕਾਂ ਤੇ ਨਾ ਰੁਲਦੇ। ਜੇ ਸਾਨੂੰ ਅਜ਼ਾਦੀ ਮਿਲੀ ਹੁੰਦੀ, ਸਾਡੇ 15-15 ਸਾਲ ਦੇ ਚੱਕ ਕੇ ਜਵਾਕ ਝੂਠੇ ਪੁਲਿਸ ਮੁਕਾਬਲਿਆਂ 'ਚ ਨਾ ਮਾਰਦੇ। ਜੱਗੀ ਜੌਹਲ, ਅੰਮ੍ਰਿਤਪਾਲ, ਕਿੰਨੇ ਨੌਜਵਾਨ ਆ ਜਿਹਨਾਂ ਨੂੰ ਬਿਨਾਂ ਮਤਲਬ ਤੋਂ ਚੱਕ ਕੇ ਜੇਲ੍ਹਾਂ 'ਚ ਧੱਕਿਆ ਵਾ ਏ। ਇੱਕ ਸੈਣੀ ਸਾਹਿਬ ਆਏ ਸੀ ਮੁੱਖ ਮੰਤਰੀ ਹਰਿਆਣੇ ਦੇ, ਉਹ ਜਿਹੜੇ ਉਹ ਘੜੰਮ ਚੌਧਰੀ, ਜਿਹੜਿਆਂ ਨੂੰ ਸਿਰਫ ਲੀਡਰਾਂ ਦੇ ਤਲਵੇ ਚੱਟਣ ਦੀ ਆਦਤ ਬਣੀ ਵੀ ਹੁੰਦੀ ਹੈ, ਉਹ ਬੈਠੇ ਮੂਹਰੇ ਤਾੜੀਆਂ ਮਾਰ ਰਹੇ ਸੀ। ਜਿਹੜਾ ਮਾਨ ਸਾਹਿਬ ਸਭ ਤੋਂ ਵੱਧ ਰੌਲਾ ਪਾਉਂਦਾ ਸੀ ਕਿ ਇੱਥੇ ਇਹ ਲਾਅ ਆਰਡਰ ਨਹੀਂ ਹੈਗਾ, ਇਹ ਨਹੀਂ ਹੋ ਰਿਹਾ, ਅੱਜ ਉਹੀ ਮਾਨ ਸਾਹਿਬ ਆਰਐਸਐਸ ਦਿੱਲੀ ਦਾ ਗੁਲਾਮ ਹੋਇਆ ਬੈਠਾ ਏ। ਜਿਹੜਾ ਕਹਿੰਦਾ ਸੀ ਪੋਲਟਰੀ ਫਾਰਮ ਖੋਲ੍ਹ ਲਓ, ਅੱਜ ਉਹੀ ਮਾਨ ਸਾਹਿਬ ਆਪ ਪੋਲਟਰੀ ਫਾਰਮ ਕਿਉਂ ਨਹੀਂ ਖੋਲ੍ਹ ਲੈਂਦਾ? ਆਪ ਇੰਨੀਆਂ ਸਿਕਿਉਰਟੀਆਂ ਕਿਉਂ ਲੈ ਕੇ ਘੁੰਮ ਰਿਹਾ? ਪੰਜਾਬ ਦਾ ਪਾਣੀ ਫ੍ਰੀ ਕਿਉਂ ਦਿੱਲੀ ਨੂੰ ਜਾ ਰਿਹਾ? ਉਹ ਗੱਲ ਕਰਦੇ ਪੰਜਾਬ ਦੀ ਬਿਜਲੀ ਫ੍ਰੀ ਦਿੱਲੀ ਨੂੰ ਕਿਉਂ ਜਾ ਰਹੀ? ਅੱਜ ਸਰਕਾਰ ਨੂੰ ਇੱਕ ਚੇਤਾਵਨੀ ਹੈ ਕਿ ਇਹ ਟਰੈਕਟਰ ਅੱਜ ਇਹ ਸੜਕਾਂ ਤੇ ਹੈ, ਕੱਲ੍ਹ ਨੂੰ ਇਹ ਫਿਰ ਦੁਬਾਰਾ ਦਿੱਲੀ ਵੱਲ ਨੂੰ ਸ਼ੁਰੂ ਨਾ ਹੋਣ।
ਅੱਜ ਟਰੈਕਟਰ ਮਾਰਚ ਰੱਖਿਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਅੱਜ ਟਰੈਕਟਰ ਮਾਰਚ ਹੈ, ਇਹ ਸਾਡੀਆਂ ਜਿਹੜੀਆਂ ਜਦੋਂ ਤੋਂ ਹਿੰਦੁਸਤਾਨ ਆਜ਼ਾਦ ਹੋਇਆ ਏ, ਅਸੀਂ ਦਿੱਲੀ ਨੂੰ ਅਜ਼ਾਦੀ ਦੇ ਕੇ ਦਿੱਤੀ ਹੈ, ਉਦੋਂ ਤੋਂ ਹੀ ਅਸੀਂ ਇਹ ਲੜਾਈਆਂ ਲੜਦੇ ਆ ਰਹੇ ਹਾਂ। ਸੋ ਅੱਜ ਸਰਕਾਰ ਨੂੰ ਇੱਕ ਚੇਤਾਵਨੀ ਹੈ ਕਿ ਇਹ ਟਰੈਕਟਰ ਅੱਜ ਇਹ ਸੜਕਾਂ ਤੇ ਹੈ, ਕੱਲ੍ਹ ਨੂੰ ਇਹ ਫਿਰ ਦੁਬਾਰਾ ਦਿੱਲੀ ਵੱਲ ਨੂੰ ਸ਼ੁਰੂ ਨਾ ਹੋਣ। ਇਸ ਕਰਕੇ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਰਹਿੰਦੀਆਂ ਮੰਗਾਂ, ਉਹਨਾਂ ਨੂੰ ਪੂਰਾ ਕਰਿਆ ਜਾਵੇ। ਹੁਣ ਅੱਜ ਮੈਂ ਪਹਿਲਾਂ ਗੱਲ ਕਰੂੰਗਾ ਮਾਨ ਸਾਹਿਬ ਦੀ। ਜਿਹੜਾ ਮਾਨ ਸਾਹਿਬ ਸਭ ਤੋਂ ਵੱਧ ਰੌਲਾ ਪਾਉਂਦਾ ਸੀ ਕਿ ਇੱਥੇ ਇਹ ਲਾਅ ਆਰਡਰ ਨਹੀਂ ਹੈਗਾ, ਇਹ ਨਹੀਂ ਹੋ ਰਿਹਾ, ਅੱਜ ਉਹੀ ਮਾਨ ਸਾਹਿਬ ਆਰਐਸਐਸ ਦਿੱਲੀ ਦਾ ਗੁਲਾਮ ਹੋਇਆ ਬੈਠਾ ਏ, ਪੰਜਾਬ ਦੀ ਇੱਕ ਗੱਲ ਨਹੀਂ ਕਰਦਾ। ਜਿਹੜਾ ਕਹਿੰਦਾ ਸੀ ਜੇ ਤੁਹਾਨੂੰ ਉਹ ਹੈ ਪੋਲਟਰੀ ਫਾਰਮ ਖੋਲ੍ਹ ਲਓ, ਅੱਜ ਉਹੀ ਮਾਨ ਸਾਹਿਬ ਆਪ ਪੋਲਟਰੀ ਫਾਰਮ ਕਿਉਂ ਨਹੀਂ ਖੋਲ੍ਹ ਲੈਂਦਾ? ਆਪ ਇੰਨੀਆਂ ਸਿਕਿਉਰਟੀਆਂ ਕਿਉਂ ਲੈ ਕੇ ਘੁੰਮ ਰਿਹਾ? ਦੂਜੀ ਗੱਲ, ਇੱਥੇ ਇੱਕ ਸੈਣੀ ਸਾਹਿਬ ਆਏ ਸੀ ਮੁੱਖ ਮੰਤਰੀ ਹਰਿਆਣੇ ਦੇ, ਉਹ ਕਹਿੰਦੇ ਹਰਿਆਣੇ ਦੇ ਵਿੱਚ ਕਿਸਾਨਾਂ ਨੂੰ ਹਰੇਕ ਫਸਲ ਤੇ ਐਮਐਸਪੀ ਮਿਲਦੀ ਹੈ। ਦਾਸ ਉੱਦਾਂ ਪੀਜੀਆਈ ਸੀ, ਕੰਮ ਸੀ ਬਹੁਤ ਜ਼ਰੂਰੀ, ਮਾਤਾ ਨੂੰ ਲੈ ਕੇ ਗਿਆ ਵਾ ਸੀ, ਨਹੀਂ ਉਹਨੂੰ।
ਉਹ ਵਾਅਦਾ ਵੀ ਕਰਕੇ ਗਏ ਕਿ ਸਾਰਿਆਂ ਨੂੰ ਪੰਜਾਬ
ਹਾਂ, ਮੈਂ ਉਹੀ ਗੱਲ ਕਰਨ ਆਇਆ। ਉਹ ਪੰਜਾਬ ਦੀ ਗੱਲ ਬਾਅਦ ਚ ਕਰਨ, ਪਹਿਲਾਂ ਹਰਿਆਣੇ 'ਚ ਸੂਰਜਮੁਖੀ ਰੁਲਦੀ ਹੈ, ਹਰਿਆਣੇ ਦੇ ਵਿੱਚ ਹੋਰ ਫਸਲਾਂ ਰੁਲਦੀਆਂ ਏ, ਉਹਨਾਂ ਤੇ ਐਮਐਸਪੀ ਦੇਣ, ਫੇਰ ਆ ਕੇ ਪੰਜਾਬ ਦੇ ਵਿੱਚ ਗੱਲ ਕਰਨ। ਪੰਜਾਬ ਦਾ ਲੀਡਰ ਕਿਹੜਾ, ਦਿੱਲੀ ਦਾ ਲੀਡਰ ਕਿਹੜਾ ਹੈ ਜਿਹੜਾ ਪੰਜਾਬ ਦੀ ਗੱਲ ਕਰਕੇ ਗਿਆ? ਜੇ ਉਹ ਗੱਲ ਕਰਦੇ ਤਾਂ ਉਹ ਗੱਲ ਕਰਦੇ ਕਿ ਪੰਜਾਬ ਦਾ ਪਾਣੀ ਫ੍ਰੀ ਕਿਉਂ ਦਿੱਲੀ ਨੂੰ ਜਾ ਰਿਹਾ? ਉਹ ਗੱਲ ਕਰਦੇ ਪੰਜਾਬ ਦੀ ਬਿਜਲੀ ਫ੍ਰੀ ਦਿੱਲੀ ਨੂੰ ਕਿਉਂ ਜਾ ਰਹੀ? ਫੇਰ ਅਸੀਂ ਮੰਨਦੇ ਕਿ ਉਹ ਹਾਂ ਪੰਜਾਬ ਦਾ ਹਿਤੈਸ਼ੀ ਸੀ। ਉਹ ਇੱਕ ਗੋਂਗਲੂ ਤੇ ਮਿੱਟੀ ਝਾੜਨ ਆਇਆ ਸੀ। ਸਾਡੇ ਲੋਕ ਉਹ ਜਿਹੜੇ ਉਹ ਘੜੰਮ ਚੌਧਰੀ, ਜਿਹੜਿਆਂ ਨੂੰ ਸਿਰਫ ਲੀਡਰਾਂ ਦੇ ਤਲਵੇ ਚੱਟਣ ਦੀ ਆਦਤ ਬਣੀ ਵੀ ਹੁੰਦੀ ਹੈ, ਉਹ ਬੈਠੇ ਮੂਹਰੇ ਤਾੜੀਆਂ ਮਾਰ ਰਹੇ ਸੀ। ਪਰ ਜੇ ਉਹਨਾਂ 'ਚ ਹਿੰਮਤ ਹੁੰਦੀ, ਉਹ ਸਵਾਲ ਕਰਦੇ ਲੀਡਰ ਉਸ ਨੂੰ ਕਿ ਹਰਿਆਣੇ 'ਚ ਐਮਐਸਪੀ ਦੇ ਪਹਿਲਾਂ, ਹਰਿਆਣੇ ਦੇ ਵਿੱਚ ਕਾਨੂੰਨ ਲਾਗੂ ਕਰ, ਫੇਰ ਪੰਜਾਬ ਦੀ ਗੱਲ ਕਰੀਂ। ਤੂੰ ਪੰਜਾਬ 'ਚ ਸਰਕਾਰ ਬਣਾਉਣ ਨੂੰ ਫਿਰਦਾ, ਦਿੱਲੀ, ਯੂਪੀ, ਯੂਪੀ 'ਚ ਕੀ ਹਾਲ ਹੈ? ਉੱਥੇ ਤਾਂ ਇਹਨਾਂ ਦੀ ਸਰਕਾਰ ਹੈ। ਦਿੱਲੀ 'ਚ ਕੀ ਹਾਲ ਹੈ? ਉੱਥੇ ਤਾਂ ਇਹ ਸੈਂਟਰ 'ਚ ਇਹ ਬੈਠੇ।
ਗੱਲਾਂ ਕਿਹੜੀਆਂ ਕਰਦੇ ਆ? ਇਹ ਸਿਰਫ ਲੋਕਾਂ ਨੂੰ ਦਿਖਾਉਣ ਦੇ ਕੁਝ ਹੋਰ ਹੈ, ਕਰਦੇ ਕੁਝ ਹੋਰ ਹੈ।
ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀ, ਸਾਰਿਆਂ ਨੂੰ ਆਜ਼ਾਦੀ ਮਿਲੀ ਸੀ, ਅੱਜ ਤੁਸੀਂ ਧਰਨੇ ਤੇ ਹੈਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਾਨੂੰ ਕੋਈ ਅਜ਼ਾਦੀ ਨਹੀਂ ਮਿਲੀ। ਜੇ ਸਾਨੂੰ ਅਜ਼ਾਦੀ ਮਿਲੀ ਹੁੰਦੀ, ਅੱਜ ਅਸੀਂ ਸੜਕਾਂ ਤੇ ਨਾ ਰੁਲਦੇ। ਜੇ ਸਾਨੂੰ ਅਜ਼ਾਦੀ ਮਿਲੀ ਹੁੰਦੀ, ਸਾਡੇ 15-15 ਸਾਲ ਦੇ ਚੱਕ ਕੇ ਜਵਾਕ ਝੂਠੇ ਪੁਲਿਸ ਮੁਕਾਬਲਿਆਂ 'ਚ ਨਾ ਮਾਰਦੇ। ਜੇ ਸਾਨੂੰ ਅਜ਼ਾਦੀ ਮਿਲੀ ਹੁੰਦੀ ਤਾਂ ਸਾਡੇ ਨੌਜਵਾਨ ਜੇਲ੍ਹਾਂ 'ਚ ਨਾ ਬੈਠੇ ਹੁੰਦੇ। ਜੱਗੀ ਜੌਹਲ, ਅੰਮ੍ਰਿਤਪਾਲ, ਕਿੰਨੇ ਨੌਜਵਾਨ ਆ ਜਿਹਨਾਂ ਨੂੰ ਬਿਨਾਂ ਮਤਲਬ ਤੋਂ ਚੱਕ ਕੇ ਜੇਲ੍ਹਾਂ 'ਚ ਧੱਕਿਆ ਵਾ ਏ। ਜੇ ਸਾਨੂੰ ਅਜ਼ਾਦੀ ਮਿਲੀ ਹੁੰਦੀ ਤਾਂ ਸਾਡੇ ਉਹ ਭਰਾ ਸਾਡੇ ਦੇ ਵਿੱਚ ਹੁੰਦੇ। ਅਸੀਂ ਹਿੰਦੁਸਤਾਨ ਦੇ ਵਿੱਚ ਗੁਲਾਮ ਹੈ। ਪਹਿਲਾਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਸੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਰਾਜ ਖਤਮ ਹੋਣ ਤੋਂ ਬਾਅਦ ਅੱਜ ਅਸੀਂ ਹਿੰਦੁਸਤਾਨ ਦੇ RSS ਦੇ ਗੁਲਾਮ ਹੈ। ਅਸੀਂ ਉਹ ਲੜਾਈ ਉਦੋਂ ਤੱਕ ਲੜਦੇ ਰਵਾਂਗੇ ਜਦੋਂ ਤੱਕ ਸਾਨੂੰ ਅਜ਼ਾਦੀ ਨਹੀਂ ਮਿਲਦੀ।
ਸਾਰੇ ਕਿਸਾਨ ਭਰਾ ਨੂੰ ਕਿਆ ਕਹਿਣਾ ਚਾਹੋਗੇ, ਕਿਆ ਅਪੀਲ ਕਰਨਾ ਚਾਹੋਗੇ?
ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਹਨਾਂ ਜਿਹੜੇ ਲੀਡਰ ਹੈ, ਇਹਨਾਂ ਦੀਆਂ ਗੱਲਾਂ 'ਚ ਨਾ ਆਏ ਕਰੋ, ਆਪਣੀ ਜ਼ਮੀਰ ਦੀ ਆਵਾਜ਼ ਸੁਣੋ, ਆਪਣੇ ਹੱਕ ਦੀ ਗੱਲ ਕਰੋ ਵੀ ਤੁਹਾਨੂੰ ਹੱਕ ਕੀ ਹੈ। ਤੁਹਾਡਾ ਹੱਕ ਹੈ, ਪੰਜਾਬੀ ਖਿੱਤਾ ਤੁਹਾਡਾ ਖਤਮ ਹੋ ਗਿਆ। ਸਾਡਾ ਹੱਕ ਹੈ, ਪੰਜਾਬ ਕਿੱਥੇ ਤੱਕ ਸੀ, ਇਹਨਾਂ ਨੇ ਕੁੱਟ ਕੇ ਛੋਟਾ ਕਰਤਾ। ਸਾਡਾ ਹੱਕ ਹੈ, ਸਾਡਾ ਪਾਣੀ ਜਿਹੜਾ ਫ੍ਰੀ ਜਾ ਰਿਹਾ ਹਰਿਆਣੇ ਨੂੰ, ਦਿੱਲੀ ਨੂੰ, ਉਹਦਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜਿਹੜਾ ਗੁਹਾਟੀ ਤੋਂ ਕੋਲਾ ਆਉਂਦਾ, ਜਦੋਂ ਅਸੀਂ ਉਸਦੇ ਪੈਸੇ ਦਿੰਦੀ ਸਾਡੀਆਂ ਸਰਕਾਰਾਂ ਸਾਡੇ ਖੂਨ ਪਸੀਨੇ ਦੀ ਕਮਾਈ ਚੋਂ, ਫਿਰ ਜਦੋਂ ਸਾਨੂੰ ਉੱਥੋਂ ਕੋਲਾ ਆਉਂਦਾ ਸੀ ਉਹਦੇ ਪੈਸੇ ਦਿੰਦੇ, ਜਿਹੜਾ ਸਾਡੀ ਬਿਜਲੀ ਜਾਂਦੀ ਸਾਨੂੰ ਉਹਦੇ ਪੈਸੇ ਕਿਉਂ ਨਹੀਂ ਮਿਲਦੇ? ਜਿਹੜਾ ਸਾਡਾ ਪਾਣੀ ਜਾਂਦਾ ਇੱਥੋਂ ਉਹਦੇ ਪੈਸੇ ਕਿਉਂ ਨਹੀਂ ਮਿਲਦੇ? ਜਦੋਂ ਡੁੱਬਣਾ ਹੁੰਦਾ ਪੰਜਾਬ ਨੇ, ਜਦੋਂ ਲਾਈਨਾਂ ਕੱਢਣੀਆਂ ਹੁੰਦੀਆਂ ਪੰਜਾਬ ਦੀ ਧਰਤੀ ਤੇ, ਜਿਹੜੇ ਬੜੇ ਵੱਡੇ ਟਾਵਰ ਲੱਗੇ ਹੋਏ ਆ ਉਹਨਾਂ ਦੇ ਥੱਲੇ ਤੁਹਾਨੂੰ ਨਾ ਦਰਖਤ ਲਾਉਣ ਦਿੰਦੇ, ਨਾ ਤੁਸੀਂ ਆਪਣਾ ਮਕਾਨ ਬਣਾ ਸਕਦੇ। ਕਿੰਨੇ ਕਰੋੜਾਂ ਦੀ ਜ਼ਮੀਨ ਲੋਕਾਂ ਦੀ ਇਹਨਾਂ ਨੇ ਬਰਬਾਦ ਕਰੀ ਹੋਈ ਹੈ। ਉਹ ਹੱਕ ਕੌਣ ਲਊਗਾ? ਉਹ ਹੱਕ ਦੀ ਅਸੀਂ ਅੱਜ ਲੜਾਈ ਲੜ ਰਹੇ।
Thank you, ਧੰਨਵਾਦ।